ਸਾਡੇ ਕੋਲ ਜਿਹੜੀ ਆਪਣੀ ਫਾਇਰ ਟੈਂਡਰ ਹੈ ਉਹ ਪਲੱਸ ਜੋ ਫਾਇਰ ਫਾਈਟਿੰਗ ਸਿਸਟਮ ਪਲਾਂਟ ਦੇ ਵਿੱਚ ਲੱਗੇ ਹੋਏ ਆ।
ਨੰਗਲ ਦੇ ਨਜ਼ਦੀਕ ਅਜੋਲੀ ਮੋੜ ਵਿਖੇ ਪ੍ਰਾਈਮੋ ਕੈਮੀਕਲ ਲਿਮਟਿਡ ਫੈਕਟਰੀ ਦੇ ਨਜ਼ਦੀਕ ਫਲੋਟੈਕ ਨਾਮ ਦੀ ਕੰਪਨੀ ਦੇ CPW plant ਵਿੱਚ ਹੋਇਆ ਧਮਾਕਾ।
ਅੱਗ ਲੱਗੀ ਵੀ ਦੀ ਜੀ, ਇੱਥੇ ਬਲਾਸਟ ਹੋਇਆ ਕਹਿੰਦੇ ਇਹ।
ਹੋਇਆ ਜੀ।
ਟੈਂਕ ਬਲਾਸਟ ਹੋਇਆ।
ਧਮਾਕੇ ਤੋਂ ਬਾਅਦ ਪਲਾਂਟ ਦੇ ਅੰਦਰ ਲੱਗੀ ਅੱ/ਗ।
ਫੋਮ ਔਰ ਪਾਣੀ ਇਸਤੇਮਾਲ ਕੀਤਾ ਗਿਆ ਜਿਹੜਾ ਜੀ।
ਅੱ/ਗ ਬੁਝ ਗਈ?
ਅੱ/ਗ ਬੁਝ ਗਈ ਜੀ।
ਜਾਨੀ ਨੁਕਸਾਨ ਤੋਂ ਰਿਹਾ ਬਚਾਅ।
ਆਪਾਂ ਰੀਜ਼ਨ ਫਾਈਂਡ ਆਊਟ ਕਰਕੇ ਦੇਖਾਂਗੇ ਵੀ ਕਿੱਥੇ ਸਾਡਾ ਮਤਲਬ ਪ੍ਰੋਬਲਮ ਰਹੀ ਹੈ।
ਤਕਰੀਬਨ 20 ਮਿੰਟ ਦੇ ਬਾਅਦ ਹੀ ਅੱਗ ਤੇ ਪਾਇਆ ਗਿਆ ਕਾਬੂ। ਮਿਲੀ ਜਾਣਕਾਰੀ ਅਨੁਸਾਰ ਪ੍ਰਾਈਮੋ ਕੰਪਨੀ ਦੇ ਅਧਿਕਾਰੀਆਂ ਨੇ ਫੌਰਨ ਹਰਕਤ ਵਿੱਚ ਆਉਂਦਿਆਂ ਆਪਣੇ ਨਾਲ ਲੱਗਦੀ ਗੁਆਂਢੀ ਫੈਕਟਰੀ ਵਿਖੇ ਲੱਗੀ ਅੱਗ ਨੂੰ ਬੁਝਾਉਣ ਲਈ ਆਪਣੇ ਫਾਇਰ ਟੈਂਡਰ ਭੇਜੇ, ਜਿਸ ਨਾਲ ਤੁਰੰਤ ਅੱਗ ਤੇ ਕਾਬੂ ਪਾ ਲਿਆ ਗਿਆ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਮੈਂ ਜੀ।
ਪਰਲੀ ਤਰਫ ਖੜਨਾ ਥਾ।
ਮਲਕੀਤ ਸਿੰਘ ਜੀ।
ਮਲਕੀਤ ਸਿੰਘ ਜੀ, ਕਿੱਦਾਂ ਤੁਹਾਨੂੰ ਇੱਥੇ ਕੀ ਹੋਇਆ ਸੀਗਾ ਤੇ
ਸਾਨੂੰ ਤਾਂ ਫੋਨ ਆਇਆ ਜੀ, ਗਿਆ ਜੀ। ਅਸੀਂ ਫੋਨ ਤੇ ਜਦੀ ਮੈਸੇਜ ਦੇ ਗੱਡੀ ਟਰਨ ਆਊਟ ਕਰਤੀ, ਇੱਥੇ ਪੁੱਜ ਗਏ।
ਕੀ ਸੀਗਾ ਇੱਥੇ?
ਬਸ।
ਅੱ/ਗ ਲੱਗੀ ਵੀ ਦੀ ਜੀ, ਇੱਥੇ ਬਲਾਸਟ ਹੋਇਆ ਕਹਿੰਦੇ ਇਹ।
ਬਲਾਸਟ ਹੋਇਆ ਜੀ।
ਟੈਂਕ ਬਲਾਸਟ ਹੋਇਆ।
ਕਾਸਟਿਕ ਦਾ ਅਸੀਂ ਪਾਣੀ ਮਾਰਤਾ।
ਤਾਂ ਅਸੀਂ ਉਹਨੂੰ ਅੱਗ ਲੱਗੀ ਤੇ ਅੱਗ ਕਾਬੂ ਕਰ ਲਿਆ ਅੱਗ ਤੇ ਅਸੀਂ ਬਸ ਹੁਣ clear ਹੈ।
ਕਿੰਨੀਆਂ ਗੱਡੀਆਂ ਲੱਗੀਆਂ ਤੁਹਾਡੀਆਂ?
ਸਾਡੀਆਂ ਇੱਕੋ ਗੱਡੀ ਲੱਗੀ ਸਾਡੀ ਜੀ।
ਕੁਝ ਫੋਮ ਸਾਡੀ ਲੱਗੀ।
ਫੋਮ ਔਰ ਪਾਣੀ ਇਸਤੇਮਾਲ ਕੀਤਾ ਗਿਆ ਜਿਹੜਾ ਜੀ।
ਅੱ/ਗ ਬੁਝ ਗਈ?
ਅੱ/ਗ ਬੁਝ ਗਈ ਜੀ ਬਿਲਕੁਲ।
ਕੋਈ ਕੈਜੂਅਲਟੀ ਤਾਂ ਨਹੀਂ ਸੀ?
ਕੈਜੂਅਲਟੀ ਕੋਈ ਨਹੀਂ।
ਤੁਹਾਡਾ ਨਾਮ?
ਮੇਰਾ ਨਾਮ ਕਮਲ ਕਿਸ਼ੋਰ ਹੈ ਜੀ।
ਫਲੋਟੈਕ ਇੰਡਸਟਰੀ ਜੋ ਕਿ ਸਾਡੇ ਐਡਜੋਇਨਿੰਗ ਹੈ, ਪੰਜਾਬ ਇਲੈਕਟ੍ਰੀਕਲ ਕੈਮੀਕਲ ਲਿਮਟਿਡ ਦੇ ਐਡਜੋਇਨਿੰਗ ਫਲੋਟੈਕ ਇੰਡਸਟਰੀ ਹੈ, ਉੱਥੇ ਫਾਇਰ ਇਨਸੀਡੈਂਟ ਹੋਇਆ। ਕਿਸੇ HCL ਦੇ ਟੈਂਕਰ ਨੂੰ ਕਿਤੇ ਫਾਇਰ ਦਾ ਇਨਸੀਡੈਂਟ ਹੋਇਆ ਤੇ ਅਬ we are trying to find out the reason, ਠੀਕ ਹੈ, ਬਟ ਇਮੀਡੀਏਟਲੀ ਜੋ ਹੈ the fire has been put out and it is under control, everything is under control, there is no. ਹਾਂਜੀ, ਮਤਲਬ ਇਹਦੇ ਵਿੱਚ ਕੋਈ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੈ। ਜੋ ਫਾਇਰ ਹੋਈ ਸੀ ਉਹ ਅੰਡਰ ਕੰਟਰੋਲ ਹੋ ਗਈ ਹੈ ਤੇ ਸਾਡੇ ਕੋਲ ਆਪਣਾ ਵੀ ਫਾਇਰ ਟੈਂਡਰ ਹੈਗੇ ਆ। ਫਾਇਰ ਟੈਂਡਰ ਨਾਲ ਇਮੀਡੀਏਟਲੀ ਡਿਪਲੋਏ ਕਰਕੇ ਫਾਇਰ ਅਸੀਂ ਕੰਟਰੋਲ 'ਚ ਕਰ ਲਈ ਸੀ।
ਸਰ, ਕਾਰਨ ਕੀ ਹੋਇਆ?
ਕਾਰਨ ਆਪਾਂ ਕੈਜੂਅਲਟੀ ਕੋਈ ਨਹੀਂ ਹੈ। ਜੋ ਕਾਰਨ, ਰੀਜ਼ਨ ਆਫ ਫਾਇਰ ਆਪਾਂ ਐਸਟੈਬਲਿਸ਼ ਕਰ ਰਹੇ ਹਾਂ ਵੀ ਕੀ ਹੋਇਆ ਸੀ।
ਸਰ, ਕੋਈ ਜ਼ਖਮੀ ਵੀ ਆ?
ਨਹੀਂ, ਜ਼ਖਮੀ ਵੀ ਕੋਈ ਨਹੀਂ।
ਕਿੰਨੇ ਟੈਂਡਰ ਫਾਇਰ ਲੱਗੇ ਜੀ?
ਸਾਡਾ ਮੇਨ ਆਪਣਾ ਲੱਗਿਆ ਟੈਂਡਰ ਤੇ ਬਾਕੀ ਸਾਡੇ ਕੋਲ ਜਿਹਦਾ ਫਾਇਰ ਫਾਈਟਿੰਗ ਸਿਸਟਮ ਵੀ ਹੈ ਪੂਰੇ ਪਲਾਂਟ 'ਚ ਲੱਗਿਆ ਹੋਇਆ, ਉਹ ਵੀ ਅਸੀਂ ਨਾਲ ਦੀ ਨਾਲ ਓਪਨ ਕਰਕੇ ਕੰਟਰੋਲ ਕਰ ਲਿਆ।
ਕਿੰਨੇ ਵਜੇ ਵਗੈਰਾ ਵੀ?
ਅਪਰੋਕਸੀਮੇਟਲੀ 1, 1:15।
ਸਰ, ਇਹ ਕਿਸ ਚੀਜ਼ ਦਾ ਬਲਾਸਟ ਸੀਗਾ?
ਬਲਾਸਟ ਇਹ ਚੈੱਕ ਕਰਨਾ ਪੈਣਾ, ਬਟ HCL the tank ਹੈ ਬੇਸਿਕਲੀ ਉਹ। I don't know.
Sir, ਕੀ ਕੀ ਬਣਦਾ ਸੀਗਾ ਉਹਦੇ ਵਿੱਚ ਪਲਾਂਟ 'ਚ?
ਉਹਦੇ ਵਿੱਚ ਬੇਸਿਕਲੀ CPW ਬਣਦਾ ਹੈ, ਪੈਰਾਫਿਨ ਵੈਕਸ ਬਣਦੀ ਹੈ।
ਤੇ ਲਾਗਲੇ ਸਕੂਲ ਵਗੈਰਾ ਹੈ, ਉਹਨਾਂ ਨੂੰ ਤਾਂ ਨਹੀਂ ਕੋਈ ਖਤਰਾ ਵਗੈਰਾ?
ਨਹੀਂ, ਕੁਝ
ਕੋਈ ਗੈਸ ਤਾਂ ਨਹੀਂ ਲੀਕ ਹੋਈ ਜੀ ਕੁਛ?
ਨਹੀਂ, ਗੈਸ ਕੋਈ ਰਿਲੀਜ਼ ਨਹੀਂ ਹੋਈ।
ਸਰ, ਜਿਹੜਾ ਜਿੱਥੇ ਲੀਕ ਹੋਈ ਹੈ, ਇਹ ਤੁਹਾਡਾ ਹੀ ਯੂਨਿਟ ਹੈ ਜਾਂ ਕੋਈ ਅਲੱਗ ਯੂਨਿਟ ਹੈ ਇਹ?
ਇਹ ਫਲੋਟੈਕ ਇੰਡਸਟਰੀ ਦਾ ਯੂਨਿਟ ਹੈ।
ਫਿਰ ਉਹਦੇ ਵੈਰੀਫਾਈ ਸਰ ਤੁਸੀਂ ਕਿਉਂ ਕਰ ਰਹੇ ਹੋ, ਕਿਉਂ ਨਹੀਂ ਆ ਰਹੇ ਸਾਹਮਣੇ ਫਿਰ?
ਉਹ I think incidentally ਉਹ ਬੰਦਾ ਹੈ ਨਹੀਂ ਉੱਥੇ।
ਹੈ ਨਾ? ਬਟ because ਸਾਡੇ ਨਾਲ ਜੁਆਇਨਿੰਗ ਹੈ, ਸਾਡੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਵੀ ਅਸੀਂ ਕਰਨਾ।
ਮੇਨ ਉਹ ਹੈ ਨਹੀਂ ਹੈ ਜਿਨ੍ਹਾਂ ਦੇ ਯੂਨਿਟ ਉਹ ਹੈ ਨਹੀਂ।
ਕਿਤੇ ਕੰਮ ਤੇ
ਸਰ, ਸਾਹਮਣੇ।
ਜਵਾਬਦੇਹ ਵਾਲਾ ਕੋਈ ਨਹੀਂ ਹੈ ਜੀ।
ਸਰ, ਸਮੇਂ-ਸਮੇਂ ਤੇ ਬਲਾਸਟ ਹੁੰਦੇ ਆ, ਇਹਦੇ ਕਾਰਨ ਕੀ ਕਾਰਨ ਹੈ?
ਨਹੀਂ, ਚਲੋ ਇਹ ਜਿਹੜਾ ਬਲਾਸਟ ਹੋਇਆ ਤਾਂ ਆਪਾਂ ਰੀਜ਼ਨ ਫਾਈਂਡ ਆਊਟ ਕਰਦੇ ਹਾਂ ਜੀ ਕੀ ਹੈਗਾ ਤੇ ਜੋ ਨਿਕਲ ਕੇ
ਇਹ ਪਹਿਲੇ ਵੀ ਬਲਾਸਟ ਹੁੰਦੇ ਆ, ਕੋਈ ਕਾਰਨ ਕੁਝ ਨਵੇਂ ਤਜਰਬੇਕਾਰ ਬੰਦੇ ਹੈ ਨਹੀਂ ਜਾਂ ਕਾਹਦੇ ਕਰਕੇ?
ਨਹੀਂ, ਤਜਰਬੇਕਾਰ ਦੀ ਤਾਂ ਕੋਈ ਇਸ਼ੂ ਨਹੀਂ ਹੈਗਾ, ਬਟ ਕਈ ਵਾਰ ਜਿੱਦਾਂ ਹੁਣ ਪ੍ਰੋਸੈਸ ਇੰਡਸਟਰੀ ਹੈ, ਕਈ ਵਾਰੀ ਪੈਰਾਮੀਟਰ ਅਪ ਡਾਊਨ ਹੋ ਜਾਂਦੇ ਆ, ਉਹਦੇ ਕਰਕੇ ਮਤਲਬ ਹੋ ਜਾਂਦੀ ਹੈ ਏਜੰਸੀ, ਬਟ ਅਦਰਵਾਈਜ਼ ਤਜਰਬੇਕਾਰ ਵਾਲੀ ਕੋਈ ਐਸਾ ਇਸ਼ੂ ਨਹੀਂ ਹੈ।
ਸਰ, ਜਿਹਦੇ ਅੰਡਰ ਹੈ ਜੀ, ਉਹਦਾ ਨਾਮ ਕੀ ਹੈ?
ਸਰ, ਲੇਟੈਸਟ ਹਾਦਸਾ ਬੱਦੀ ਚ ਹੋਇਆ, ਉਹ ਤੋਂ ਵੀ ਕੋਈ ਸਿੱਖ ਲਈ ਜਾ ਸਕਦੀ ਹੈ, ਕਿਉਂਕਿ ਇਸ ਤਰ੍ਹਾਂ ਦਾ ਬਲਾਸਟ ਪਹਿਲਾਂ ਵੀ ਇੱਥੇ ਹੋ ਚੁੱਕਿਆ ਹੈ, ਹੁਣ ਵੀ ਹੋਇਆ ਹੈ, ਅੱਗੇ ਤੋਂ ਹੋਰ ਵੀ ਇਸ ਤਰ੍ਹਾਂ ਦੇ ਹਾਦਸੇ ਹੋ ਸਕਦੇ ਆ, ਉਹਨਾਂ ਨੂੰ ਰੋਕਣ ਲਈ ਕੋਈ ਸਿੱਖ ਲੈ ਰਹੇ ਹੋ ਜੀ?
ਨਹੀਂ, ਅਬ ਜਸਟ ਆਪਾਂ ਰੀਜ਼ਨ ਫਾਈਂਡ ਆਊਟ ਕਰਕੇ ਦੇਖਾਂਗੇ ਵੀ ਕਿੱਥੇ ਸਾਡਾ ਮਤਲਬ ਪ੍ਰੋਬਲਮ ਰਹੀ ਹੈ, ਆਪਾਂ ਨੈਚੁਰਲੀ ਉਸ ਚੀਜ਼ ਨੂੰ ਇੰਪਰੂਵ ਕਰਾਂਗੇ।
ਸਰ, ਇਹ ਕਲੀਅਰ ਕਿ ਇਹ ਫੈਕਟਰੀ ਤੁਹਾਡੀ ਸਹਿਯੋਗੀ ਫੈਕਟਰੀ ਹੈ ਜਾਂ ਤੁਹਾਡੀ ਨਹੀਂ ਹੈ, ਕੀ ਹੈ ਕੀ?
ਦੇਖੋ, ਇਹ ਪੰਜਾਬ ਅਲਕਲੀਜ਼ ਹੈ, ਉਹ ਫਲੋਟੈਕ ਇੰਡਸਟਰੀ।
ਮਤਲਬ ਅਲੱਗ ਫੈਕਟਰੀ ਹੈ।
ਉਹਦਾ ਹੈੱਡ ਕੌਣ ਹੈ ਜੀ? ਉਹਨਾਂ ਦੇ ਹੈੱਡ ਕੌਣ ਹੈ ਜੀ? ਉਹ ਕਿਹਦੇ ਅੰਡਰ ਹੈ ਜੀ?
ਉਹਨਾਂ ਦਾ ਸਰ ਕੋਈ ਕੰਟਰੋਲਰ ਮੈਨੇਜਰ ਇੱਥੇ ਹੈ ਨਹੀਂ ਅਵੇਲੇਬਿਲਿਟੀ?
ਉਹਨਾਂ ਦੇ ਮਾਲਕ ਕੌਣ ਹੈ?
ਕੌਣ ਸੁਪਰਵਾਈਜ਼ ਪਿੱਛੇ ਕੋਈ ਐਸੇ ਪ੍ਰੈਜ਼ੈਂਟ ਨਹੀਂ, ਕੋਈ ਨਹੀਂ ਹੈਗਾ ਜੀ?
ਅੱਜ ਇਨਸੀਡੈਂਟਲੀ ਉਹ ਹੈ ਨਹੀਂ ਇੱਥੇ।
ਕੋਈ ਵੀ ਹੈ ਨਹੀਂ?
ਹਾਂ, ਨਹੀਂ, ਬਾਕੀ ਬੰਦੇ ਸਾਰੇ ਕੰਟਰੋਲ ਵਾਲੇ ਹੈਗੇ ਆ, ਜੋ ਕੰਟਰੋਲ ਕਰਦੇ ਆ ਉਹ ਹੈ ਇੱਥੇ, ਬਟ ਜਿਹੜਾ ਇਹਨਾਂ ਦਾ ਮਤਲਬ ਮੇਨ ਸੁਪਰਵਾਈਜ਼ਰ ਇੰਚਾਰਜ ਹੈ, ਉਹ ਕਿਤੇ ਕੰਮ ਤੇ ਬਾਹਰ ਗਿਆ ਹੋਇਆ।
ਮਾਲਕ ਕੌਣ ਹੈ ਜੀ?
ਨਾਮ ਕੀ ਹੈ ਜੀ ਉਹਨਾਂ ਦਾ?
ਹਾਂਜੀ।
ਉਹਨਾਂ ਦਾ ਨਾਮ ਕੀ ਹੈ ਜਿਹੜੇ ਉੱਥੇ ਦੇ ਹੈੱਡ ਹੈ, ਜਿਹੜੇ ਕੰਟਰੋਲ ਕਰਦੇ ਆ ਫੈਕਟਰੀ ਨੂੰ?
ਇਹਦੇ ਓਨਰ ਕੌਣ ਆ ਸਰ, ਜਿਹੜਾ ਕੌਣ ਹੈ ਜੀ, ਕਿਹਦੀ ਫੈਕਟਰੀ ਕਿਹਨਾਂ ਦੀ ਹੈ ਜਾਂ ਉਹਨਾਂ ਦਾ ਕੋਈ ਮੈਨੇਜਰ ਵਗੈਰਾ?
ਨਹੀਂ, ਫਲੋਟੈਕ ਇੰਡਸਟਰੀ ਹੈ, ਸਾਡਾ ਉਹ ਨਹੀਂ ਹੈ, ਸਾਡੀ ਤਾਂ ਆਪਣੀ ਦੇਖੋ ਪੰਜਾਬ ਅਲਕਲੀਜ਼ ਇੰਡਸਟਰੀ।
ਸਰ, ਉਹਦਾ ਨਾਮ ਪੁੱਛ ਰਹੇ ਜੀ, ਉਹਨਾਂ ਦਾ ਕੌਣ ਹੈ ਜੀ?
ਗੇਟ ਇੱਕ ਪੈਂਦਾ ਨਾ ਸਰ, ਤੁਹਾਡੇ ਨਾਲ ਕਿਆ ਇਹਨਾਂ ਦਾ ਰਿਲੇਸ਼ਨ ਹੈ, ਕਿਆ ਹੈ?
ਹਾਂਜੀ।
ਤੁਹਾਡੇ ਨਾਲ ਕਿਆ ਇਹਨਾਂ ਦਾ ਰਿਲੇਸ਼ਨ ਹੈ?
ਸਾਡਾ ਰਿਲੇਸ਼ਨ ਹੈ ਵੀ ਸਾਡੀ ਕਲੋਰੀਨ ਇਹਨਾਂ ਨੂੰ ਜਾਂਦੀ ਹੈ ਤੇ ਬਸ ਸਾਡਾ ਇਹ ਰਿਲੇਸ਼ਨ ਹੈ ਉਹਨਾਂ ਦਾ।
ਸਰ, ਅੱਗ ਤੇ ਕਾਬੂ ਕਿਹਨੂੰ ਪਾਇਆ? ਬਾਹਰੋਂ ਫਾਇਰ ਬ੍ਰਿਗੇਡ ਆਈਆਂ ਜਾਂ ਪ੍ਰੋਜੈਕਟ ਦੀ?
ਨਹੀਂ, ਇਮੀਡੀਏਟਲੀ ਤਾਂ ਸਾਡੇ ਕੋਲ ਜਿਹੜੀ ਆਪਣੀ ਫਾਇਰ ਟੈਂਡਰ ਹੈ ਉਹ, ਪਲੱਸ ਜੋ ਫਾਇਰ ਫਾਈਟਿੰਗ ਸਿਸਟਮ ਪਲਾਂਟ ਦੇ ਵਿੱਚ ਲੱਗੇ ਹੋਏ ਆ, ਉਹਦੇ ਨਾਲ ਕੰਟਰੋਲ ਕੀਤਾ ਹੈ।
ਹੁਣ ਸਰ ਬਿਲਕੁਲ ਸਥਿਤੀ ਕੰਟਰੋਲ 'ਚ ਹੈ ਜੀ?
ਹਾਂਜੀ।
ਕਿਸੇ ਨੂੰ ਘਬਰਾਉਣ ਦੀ ਲੋੜ ਤਾਂ ਨਹੀਂ, ਕੋਈ ਲੱਗ ਦਹਿਸ਼ਤ ਵਗੈਰਾ ਕੋਈ ਏਦਾਂ ਦਾ ਕੋਈ ਗੱਲ?
ਨਹੀਂ। ਨਹੀਂ, ਐਸੀ ਕੋਈ ਗੱਲ ਨਹੀਂ।
ਬਾਹਰ ਰੋਲਾ ਵੀ ਜਾ ਰਿਹਾ ਗੈਸ ਲੀਕ ਹੋਣ ਦਾ ਨਾ ਜੀ।
ਹਾਂਜੀ।
ਬਾਹਰ ਰੋਲਾ ਵੀ ਪੈ ਰਿਹਾ।
ਗੈਸ ਦੇ ਹਿਸਾਬ ਦਾ ਕੋਈ ਅਸਰ
ਨਹੀਂ, ਗੈਸ ਤਾਂ ਆਪਾਂ ਸਾਰੇ ਉੱਥੇ ਹੀ, ਉਸ ਟਾਈਮ ਵੀ ਉੱਥੇ ਹੀ ਸੀ, ਹੁਣ ਵੀ ਆਪਾਂ ਉੱਥੇ ਹੀ ਹਾਂ।
ਜਿਹੜਾ ਪਿੰਡ ਵਾਲਿਆਂ ਨੇ ਤੁਹਾਡਾ ਕੀਤਾ ਪ੍ਰਦਰਸ਼ਨ ਕਰਦੇ ਪਏ, ਉਹਦੇ ਬਾਰੇ ਕਿਆ
ਬਾਹਰ ਰੋਲਾ ਪਾ ਰਿਹਾ ਵੀ ਗੈਸ ਵੀ ਲੀਕ ਹੋ ਰਹੀ ਹੈ।
ਸਾਨੂੰ ਬਾਰ-ਬਾਰ ਵੀ।
ਚਲੋ, ਇਹਦਾ ਤੁਸੀਂ ਜ਼ਿਆਦਾ ਦੱਸ ਸਕਦੇ ਹੋ ਉਹਨਾਂ ਨੂੰ ਜਾ ਕੇ ਵੀ ਗੈਸ ਦੀ ਕਿਆ ਸਿਚੁਏਸ਼ਨ ਹੈ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਆਪਾਂ ਸਾਰੇ ਬਿਲਕੁਲ ਜੜ ਤੇ ਖੜੇ ਹਾਂ।
सर, बाई चांस अगर ये गैस जो है, जो ज्यादा लीक होती है, जो अब तो आग लगी उसमें, अगर गैस का रिसाव होता तो उसमें क्या क्या खतरा हो सकता है? जो गैस वहां पे बन रही है, जिस प्लांट में आप जिसकी आग लगी आज उसमें ब्लास्ट हुआ है, उसमें जो भी गैस बनती है, अगर उसका ज्यादा रिसाव होता है तो उसमें क्या क्या खतरा हो सकता है?
नहीं, उसमें थोड़ी सब ब्रीथलेसनेस की प्रॉब्लम आती है या सफोकेशन होती है, उस तरह का इशू होता है उसमें ज़्यादा।
मतलब अगर ज्यादा हो जाए तो उसमें जान का खतरा है?
नहीं, हैजर्डस प्लांट है, मतलब प्लांट तो हैजर्डस ही होता है।
पर्सन है नहीं इस टाइम?
नहीं, चलो।
सर, इतना बड़ा
हर चांस होगा ना भी।
ਐਡਾ ਵੱਡਾ ਬਲਾਸਟ ਹੋ ਗਿਆ।
ਸਰ, ਤੁਸੀਂ ਇਨਫੋਰਮ ਨਹੀਂ ਕੀਤਾ ਉਹਨਾਂ ਨੂੰ, ਆ ਨਹੀਂ ਸਕਦੇ ਹੋ?
नहीं, कहता हूँ।
ਇਹਦਾ ਮੇਜਰ ਐਕਸੀਡੈਂਟ ਹੋਇਆ, ਉਹਨਾਂ ਇੱਥੇ ਪਹੁੰਚੇ ਨਹੀਂ।
ਜਿਸ ਪਲਾਂਟ ਦੀ ਖਬਰ ਲਾਤੀ, ਉਹ ਮਾਲਕ ਨਾਲ ਨਹੀਂ ਗੱਲ ਕੀਤੀ।
ਮਾਲਕ ਦਾ ਬਰੀਫ ਕਰ ਦਿਓ ਨਾ, ਕੌਣ ਆ ਮਾਲਕ ਜੀ?
ਨਾਮ ਦਾ ਦੱਸ
ਮਾਲਕ ਦਾ ਨੰਬਰ ਹੀ ਦੇ ਦਿਓ ਸਰ।
ਉਹ ਦੇ ਦੇਣਾ, ਮੈਂ ਤੁਹਾਨੂੰ ਦੇ ਦੇਣਾ।
ਨਾਮ ਤਾਂ ਦੱਸੋ ਕੀ ਹੈ?
ਉਹ ਦੇ ਦਿੰਦੇ।
ਸਰ, ਨਾਮ ਕੀ ਹੈ?
ਨਾਮ ਓਨਰ ਕੌਣ ਹੈ ਜੀ, ਦੱਸ ਦਿਓ ਥੋੜਾ ਨਾਂ।
सुपरवाइजर क्या कर रहे, कौन कर रहे हैं?
ਉਹਨਾਂ ਦੇ ਛੱਡੋ, ਮੈਨੇਜਰ
ਆਪਾਂ ਫਿਰ ਸੰਪਰਕ ਕਰਨਾ ਜੀ ਕੁਛ, ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਆਪਾਂ।
ਨਾਮ ਦੱਸ ਦਿਓ।
ਨਹੀਂ ਹੋਇਆ ਤਾਂ ਅਸੀਂ ਕਰਦੇ, ਕਿਉਂਕਿ ਐਡਾ ਵੱਡਾ ਹਾਦਸਾ ਹੁੰਦਾ, ਮੌਕੇ ਤੇ ਉਹਨਾਂ ਦੀ
ਉਹਨਾਂ ਦੀ ਮੈਨੇਜਮੈਂਟ ਦਾ ਕੋਈ
ਇੱਕ ਮਿੰਟ।
ਹਾਂਜੀ।
2 ਮਿੰਟ ਵਾਸਤੇ ਮਿਊਟ ਕਰ ਲਓ ਯਾਰ।
Punjabi Station ਲਈ ਬੁੱਧ ਸਿੰਘ ਰਾਣਾ ਦੀ ਵਿਸ਼ੇਸ਼ ਰਿਪੋਰਟ।